ਸਤਿ ਸ਼੍ਰੀ ਅਕਾਲ ਸੰਗਤ ਜੀ। ਅੱਜ ਅਸੀਂ ਗੱਲ ਕਰਾਂਗੇ ਜਫ਼ਰਨਾਮੇ ਬਾਰੇ। ਇਹ ਸਿਰਫ ਇੱਕ ਪੱਤਰ ਨਹੀਂ, ਇਹ ਸਿੱਖ ਇਤਿਹਾਸ ਦਾ ਜੀਵਤ ਦਸਤਾਵੇਜ਼ ਹੈ। Zafarnama, ਜਿਸ ਦਾ ਅਰਥ ਹੈ ਫਤਿਹ ਦਾ ਪੱਤਰ, ਇਹ ਦਸਮ ਪਾਤਸ਼ਾਹ ਸ੍ਰੀ Guru Gobind Singh Ji ਨੇ ਸੰਨ 1705 ਵਿੱਚ ਮੁਗਲ ਬਾਦਸ਼ਾਹ ਔਰੰਗਜ਼ੇਬ ਨੂੰ ਲਿਖਿਆ ਸੀ। ਪਰ ਇਹ ਸਿਰਫ ਰਾਜਨੀਤਿਕ ਪੱਤਰ ਨਹੀਂ ਸੀ, ਇਹ ਉਹ ਆਵਾਜ਼ ਸੀ ਜੋ ਅੱਜ ਵੀ ਹਰ ਸਿੱਖ ਦੇ ਦਿਲ ਦੀ ਧੜਕਣ ਹੈ। ਗੁਰੂ ਸਾਹਿਬ ਦੇ ਚਾਰ ਸਾਹਿਬਜ਼ਾਦਿਆਂ ਦੀ ਸ਼ਹੀਦੀ, ਮਾਤਾ ਗੁਜਰੀ ਜੀ ਦੀ ਵਿਛੋੜੇ ਭਰੀ ਸ਼ਹਾਦਤ ਇਤਿਹਾਸ ਵਿੱਚ ਬੇਮਿਸਾਲ ਹੈ। ਪਰ ਸੋਚੋ ਜਰਾ, ਇੰਨਾ ਕਠਿਨ ਹਾਲਾਤਾਂ ਵਿੱਚ ਵੀ ਗੁਰੂ ਜੀ ਨੇ ਹੌਸਲਾ ਨਹੀਂ ਹਾਰਿਆ, ਸਗੋਂ ਉਹਨਾਂ ਨੇ ਫਤਿਹ ਦੀ ਗੱਲ ਕੀਤੀ। ਜਫ਼ਰਨਾਮੇ ਵਿੱਚ ਗੁਰੂ ਸਾਹਿਬ ਨੇ ਔਰੰਗਜ਼ੇਬ ਨੂੰ ਆਇਨਾ ਦਿਖਾਇਆ। ਉਹ ਕਹਿੰਦੇ ਹਨ, ਤੂੰ ਵਾਅਦੇ ਤੋੜੇ, ਕੁਰਾਨ ਦੀ ਕਸਮ ਖਾ ਕੇ ਧੋਖਾ ਕੀਤਾ, ਪਰ ਯਾਦ ਰੱਖ, ਅਸੀਂ ਮੈਦਾਨ ਵਿੱਚ ਡਟ ਕੇ ਲੜੇ। ਚੂੰ ਕਰਦ ਅਜ਼ ਹਮਾ ਹੀਲਤੇ ਦਰਗੁਜ਼ਸ਼ਤ, ਹਲਾਲ ਅਸਤ ਬੁਰਦਨ ਬ ਸ਼ਮਸ਼ੀਰ ਦਸਤ। ਜਦੋਂ ਕਿਸੇ ਮਸਲੇ ਨੂੰ ਸੁਲਝਾਉਣ ਦੇ ਸਾਰੇ ਹੀਲੇ ਖਤਮ ਹੋ ਜਾਣ, ਤਾਂ ਅਖੀਰ ਤਲਵਾਰ ਨੂੰ ਹੱਥ ਪਾਉਣਾ ਜਾਇਜ਼ ਹੈ। ਸੋਚੋ ਜਰਾ, ਜਿਸ ਵੇਲੇ ਦੁਨੀਆ ਨੇ ਸੋਚਿਆ ਕਿ Guru Gobind Singh Ji ਇਕੱਲੇ ਰਹਿ ਗਏ ਹਨ, ਉਹਨਾਂ ਨੇ Zafarnama ਲਿਖ ਕੇ ਐਲਾਨ ਕੀਤਾ ਕਿ ਸੱਚ ਦੀ ਜਿੱਤ ਹਮੇਸ਼ਾ ਹੁੰਦੀ ਹੈ। Zafarnama ਸਾਨੂੰ ਸਿਖਾਉਂਦਾ ਹੈ ਕਿ ਅਸਲ ਫਤਿਹ ਹਥਿਆਰਾਂ ਦੀ ਨਹੀਂ, ਸੱਚਾਈ ਅਤੇ ਇਮਾਨਦਾਰੀ ਦੀ ਹੁੰਦੀ ਹੈ। ਆਓ ਜਫ਼ਰਨਾਮੇ ਤੋਂ ਪ੍ਰੇਰਨਾ ਲੈ ਕੇ ਆਪਣੀ ਜ਼ਿੰਦਗੀ ਵਿੱਚ ਸੱਚ ਤੇ ਅਡੋਲ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।